ਹਾਂਜੀ।
ਵੋਟਾਂ ਤਾਂ ਇਹਨਾਂ ਨੇ ਆਹ ਲਈਆਂ ਜੀ, ਮੈਂ ਮੌਜੂਦਾ ਸਾਬਕਾ ਜੀ ਮੈਂਬਰ।
ਠੀਕ ਹੈ।
ਦੋ ਵਾਰੀ ਜਿੱਤਿਆ ਸੀ, ਲੋਕਾਂ ਨੇ, ਭੈਣ ਭਰਾਵਾਂ ਨੇ ਮੈਨੂੰ ਬਣਾਇਆ ਸੀਗਾ।
ਹਾਂਜੀ।
ਅਕਾਲੀ ਦਲ ਦੇ ਵਿੱਚ ਮੈਂ ਰਿਹਾ ਜੀ, ਜਿਹੜੀ ਗੱਲ ਹੈ।
ਠੀਕ ਹੈ ਜੀ।
ਮੇਰੀ ਘਰ ਦੀ ਨੇ ਆਮ ਨੂੰ ਪਾਤੀ ਵੋਟ, ਮੈਥੋਂ ਧੱਕੇ ਵੀ ਕੇ ਅਖੇ 1000 ਰੁਪਈਆ ਦੇਣਗੇ ਜੀ।
ਅੱਛਾ, ਅੱਛਾ।
ਤਿੰਨ ਦਿਨ ਅਸੀਂ ਲੜੀ ਗਏ, ਮੈਂ ਕਿਹਾ ਨਹੀਂ ਦੇਣਾ, ਨਹੀਂ ਦੇਣਾ। ਕਿ ਨਹੀਂ, ਤੈਨੂੰ ਬੜਾ ਪਤਾ ਕਿ ਅਕਾਲੀਆਂ ਨੇ ਕੀ ਦੇਤਾ।
ਅੱਛਾ।
ਆਮ ਵਾਲੇ ਦੇਣਗੇ 1000 ਰੁਪਈਆ। ਪਰ ਨਹੀਂ ਜੀ, ਮੈਂ ਕਿਹਾ ਹੁਣ ਕਿਉਂ ਹੱਥ ਮਾਰਦੀ ਆਂ ਮੱਥੇ ਤੇ, ਲੈ ਲੈ 1000 ਰੁਪਈਆ। ਅੱਛਾ। 30-30 ਹਜ਼ਾਰ ਰੁਪਈਆ ਬਣਦਾ ਜੀ, 30-30 ਹਜ਼ਾਰ ਰੁਪਈਆ।
ਨਹੀਂ ਤੇ ਹੁਣ ਘਰੇ ਤੁਹਾਡੇ ਹੁਣ ਤਾਂ ਫਿਰ ਡੇਲੀ ਰਾਂਦ ਰਹਿੰਦੀ ਹੋਣੀ।
ਰਾਂਦ ਜੀ ਹਜੇ ਤੱਕ ਮਿਟੀ ਨਹੀਂ, ਦੁਬਾਰੇ ਵੋਟਾਂ ਹੋਰ ਭਾਲਦੇ ਆ ਕਿ ਹੁਣ 2-2 ਹਜ਼ਾਰ ਦਾ ਨਾ ਕਿਤੇ ਲਾਰਾ ਲਾ ਦੇਣ ਇਹ।
ਨਹੀਂ ਤੇ ਹੁਣ ਤਾਂ ਟਕਾ ਦਾ, ਹੁਣ ਤਾਂ ਨਹੀਂ ਬੁੜੀਆਂ ਕਹਿੰਦੀਆਂ ਵੀ ਅਸੀਂ 1000 ਨੂੰ ਹੁਣ
ਨਾ ਜੀ, ਨਹੀਂ, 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 ਹੁਣ ਤਾਂ ਰੋਂਦੀਆਂ, ਪੱਟਾਂ ਤੇ ਹੱਥ ਮਾਰ ਮਾਰ ਕੇ ਰੋਂਦੀਆਂ।
ਅੱਛਾ, ਨਹੀਂ ਹੁਣ ਤਾਂ ਨਹੀਂ ਕਹਿੰਦੀਆਂ ਅਸੀਂ ਵੋਟ ਪਾਉਣੀ ਝਾੜੂ ਨੂੰ?
ਨਾ ਜੀ ਨਾ, ਹੁਣ ਨਹੀਂ ਪਾਉਂਦੀਆਂ। ਪਾਵੇ ਕਿਹੜੇ ਮੂੰਹ ਨੂੰ, 2.5 ਸਾਲ ਟੱਪ ਗਏ।
ਮੈਨੂੰ ਲੱਗਦਾ ਹੁਣ ਤਾਂ ਪੇਕੀ ਜਾਣ ਵਾਸਤੇ ਵੀ ਨਹੀਂ ਤੁਹਾਡੇ ਤੋਂ ਪੈਸੇ
ਹਾਂ, ਨਹੀਂ ਮੰਗਦੀਆਂ। ਅਸੀਂ ਅਕਾਊਂਟ ਤੋਂ ਲੈ ਲਓ ਭਗਵੰਤ ਮਾਨ ਤੋਂ।
ਹੁਣ ਤਾਂ 1000 ਵਾਲਾ।
ਹਾਂਜੀ, 1000 ਵਾਲਾ।
ਵੈਸੇ ਕੰਮ ਤੁਹਾਡੇ ਲੋਟ ਆ ਗਿਆ ਇੱਕ ਵੋਟ ਪਾਉਣ ਨਾਲ?
ਨਾ ਜੀ, ਕਾਹਦਾ ਲੋਟ ਆ ਗਿਆ, ਸਾਰੀ ਦੁਨੀਆ ਟੀਹਣੀ ਦੇ ਵੀ ਤੇ ਚੜ੍ਹਾਤੀ ਇਹਨਾਂ ਨੇ। ਕਾਹਦਾ ਲੋਟ ਆਇਆ? ਪੰਜਾਬ ਦਾ ਇਹਨਾਂ ਨੇ ਬੇੜਾ ਗਰਕ ਕਰਤਾ ਜੀ।
ਬਾਈ।